ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਬਹੁਤ ਬਹੁਤ welcome ਆ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਮਗਰਮੂਦੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਵੀਰ ਹੁਣਾਂ ਕੋਲ ਅੱਜ ਤਿੰਨ ਝੋਟੀਆਂ ਫੁੱਲ ਵੱਡੀਆਂ, ਬਿਲਕੁਲ ਜਾਇਜ਼ ਰੇਟ ਦੀਆਂ, ਬਾਕੀ ਵੱਡੀਆਂ ਝੋਟੀਆਂ ਦੁੱਧ ਵਾਲੀਆਂ। ਬਾਕੀ ਵੀਰ ਹੁਣਾਂ ਕੋਲ ਸਾਰੀ ਲੈਨੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਬਾਈ, ਠੀਕ ਠਾਕ ਜੀ?
ਹਾਂਜੀ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਠੀਕ ਹੈ ਭਾਈ, ਆਪਣੀ ਸੁਣਾਓ ਤੁਸੀਂ ਜੀ।
ਭਾਈ, ਆਪਣਾ ਐਡਰੈਸ ਬੋਲ ਦਿਓ।
ਭਾਜੀ, ਪਿੰਡ ਮੇਰਾ ਮਗਰਮੂਦੀਆਂ ਜੀ।
ਹਾਂਜੀ।
ਜ਼ਿਲ੍ਹਾ ਤਹਿਸੀਲ ਗੁਰਦਾਸਪੁਰ।
ਠੀਕ ਹੈ ਜੀ।
ਸਾਡਾ ਗੁਰਦਾਸਪੁਰ ਰੋਡ ਤੋਂ ਉੱਪਰੋਂ 6 ਕਿਲੋਮੀਟਰ ਪਿੰਡ ਸਾਡਾ ਜੀ।
ਠੀਕ ਹੈ।
ਰੋਡ ਉੱਪਰ ਪਿੰਡ ਸਾਡਾ ਜੀ।
ਠੀਕ ਹੈ।
ਮਗਰਮੂਦੀਆਂ ਪਿੰਡ ਆ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਕਿੰਨੇ ਪਸ਼ੂ ਵੀਰੇ ਆਪਾਂ?
ਭਾਜੀ, ਤਿੰਨ ਪਸ਼ੂ ਆ ਮੇਰੇ ਕੋਲ।
ਠੀਕ ਹੈ, ਆਪਣਾ ਮੋਬਾਈਲ?
ਦੋ ਸੂਈ ਦੀਆਂ ਜੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ।
84278।
ਹਾਂਜੀ।
70305।
ਠੀਕ ਹੈ ਜੀ।
ਹਾਂਜੀ।
ਕਰੀਏ ਵੀਰੇ ਸ਼ੁਰੂ?
ਹਾਂ, ਕਰੋ ਭਾਜੀ, ਗੱਭਣ ਝੋਟੀ ਸਟਾਰਟ ਕਰ ਦਿੰਦੇ ਹਾਂ।
ਅੱਛਾ ਜੀ, ਗਾੜੀ।
ਇਹ ਭਾਜੀ ਗੱਭਣ ਝੋਟੀ ਹੈ ਭਾਜੀ, ਨੀਲੀ ਦੀ।
ਫੁੱਲ ਵੱਡੀ ਆ ਨਾ ਵੀਰੇ?
ਫੁੱਲ ਵੱਡੀ ਭਾਜੀ, ਫੁੱਲ ਵੱਡੀ।
ਫੁੱਲ।
15-16 ਕਿਲੋ ਦਾ ਝੋਟੀ ਦਾ ਰਿਕਾਰਡ ਹੈ ਜੀ।
ਠੀਕ ਆ, ਬੰਦੇ ਵੇਖ ਲਓ ਵੀਰ ਹੁਣਾਂ ਦਾ ਮਤਲਬ ਕਿੱਡਾ ਕੱਦ ਆ।
ਇਹ ਭਾਜੀ ਮਤਲਬ ਆਪਣਾ ਪੁਰਾਣਾ ਕੰਮ ਜੇ।
ਠੀਕ ਆ ਜੀ।
ਘਰੋਂ ਅਸੀਂ ਫਿਰ ਤੁਰ ਕੇ ਮਾਲ ਲਈਦਾ ਜੇ, ਸਾਡੇ ਕੋਲ ਵਪਾਰੀ ਭਰਾ ਵੇਚਣ ਵਾਸਤੇ ਖੜਦੇ ਜੇ।
ਠੀਕ ਆ।
ਸਾਡੀਆਂ ਮੁੜ ਕੇ ਪਾ ਪਾ ਕੇ ਵੀਡੀਓ ਤੇ ਸਾਡੀਆਂ ਮਈਆਂ 30-30, 40-40 ਹਜ਼ਾਰ ਮੁੱਲ ਤਾਂ ਚੱਕਦੇ ਆ।
ਇਹ ਤੇ ਗੱਲ ਹੈ।
ਤੇ ਸਾਡਾ ਵੀ ਐਤਕੀਂ ਸੋਚਿਆ ਕਿ ਅਸੀਂ ਸਿੱਧਾ ਮਾਲ ਦਈਏ ਭੈਣ ਭਰਾਵਾਂ ਨੂੰ।
ਸਿੱਧਾ ਮਾਲ, ਬਿਲਕੁਲ, ਬਿਲਕੁਲ ਵੀਰੇ।
ਤੇ ਇਹ ਭਾਜੀ 15-16 ਕਿਲੋ ਦੀ ਝੋਟੀ ਜੇ, ਝੋਟੀ ਦੀ ਚਮੜੀ ਦੇਖੋ ਜਿਹੜਾ ਕਾਗਜ਼।
ਫੁੱਲ ਵੱਡੀ ਝੋਟੀ ਆ।
ਫੁੱਲ ਵੱਡੀ ਭਾਜੀ। ਹਰੇ ਭਾਜੀ ਝੋਟੀ ਦੇ ਸੂਣ ਚ 10-12 ਦਿਨ ਪਏ ਆ, ਪਰ ਚੱਡਾ ਮੂੰਹ ਨਾਲ ਲਾ ਦੇਗੀ ਭਾਜੀ।
ਸਹੀ ਗੱਲ ਹੈ। ਹਾਂਜੀ। ਖੋਲ ਕੇ ਤੋਰ ਦਿਓ।
ਖੋਲੋ ਭਾਜੀ।
ਬਾਕੀ ਵੀਰੇ ਝੋਟੀ 'ਚ ਬਰੀਡ ਬੜੀ ਆ ਨਾ ਵੀਰੇ।
ਭਾਜੀ ਬਰੀਡ, ਫੁੱਲ ਬਰੀਡ।
ਫੁੱਲ ਬਰੀਡ ਦੀ ਝੋਟੀ ਆ। ਐਨ ਤੋਰ ਦਿਓ ਵੀਰੇ ਬਾਹਰ ਨੂੰ। ਦੇਖੋ ਵੀਰੇ, ਫੁੱਲ ਵੱਡੀ ਝੋਟੀ ਆ, ਥੱਲਿਓਂ ਕਰਮਾਂ ਵਾਲੀ ਚੰਗੀ ਖੁੱਲੂਗੀ ਹਲੇ।
ਭਾਜੀ 15-16 ਕਿਲੋ ਦਾ ਰਿਕਾਰਡ ਹੈ ਝੋਟੀ ਦਾ।
ਠੀਕ ਆ ਜੀ। ਐਨ ਕਰ ਦਿਓ ਐਨ। ਫੁੱਲ ਵੇਖੋ ਵੀਰੇ, ਵੱਡੀ ਝੋਟੀ ਆ, ਬਾਕੀ ਸਿੰਗ ਦਾ ਇੱਕ ਥੋੜਾ ਜਿਹਾ ਹਨਾ।
ਉਹ ਭਾਜੀ ਖੋਪਰ ਮਾੜਾ ਲੱਥਾ ਸਿੰਗ ਦਾ ਜੀ।
ਹਾਂਜੀ, ਖੋਪਰ ਲੱਥਾ ਮਾੜਾ ਜਿਹਾ, ਪਰ ਸਿੰਗ ਆ ਕੁੰਡੀ ਚੂਰ ਆ ਕਰਮਾਂ ਵਾਲੀ। ਫੁੱਲ ਵੱਡੀ ਝੋਟੀ ਆ। ਬਾਕੀ ਜੇ ਵੇਖੀਏ ਬਰੀਕੀਆਂ ਬਰੂਕੀਆਂ ਬੜੀਆਂ ਵਾ।
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਥਣ ਥੁਣ ਚੰਗਾ ਲੱਗਾ।
ਥਣ ਭਾਜੀ ਲੱਗਾ, ਵੇਖਿਓ ਕਿਤੇ ਥਣ ਤੇ ਝੋਟੀ ਦਾ ਲੇਵਾ ਦੇਖਿਓ ਜੀ।
ਬਿਲਕੁਲ, ਬਿਲਕੁਲ। ਸਹੀ ਗੱਲ ਆ ਵੀਰੇ, ਪਿੱਛੇ ਸੂਲ ਨਾਲ ਟੱਪ ਡਾ ਦੂ ਕਰਮਾਂ ਵਾਲੀ
ਮੈਂ ਭਾਜੀ ਬਸ ਝੋਟੀ 4-5 ਦਿਨ ਕੱਚੀ ਆ।
ਹਾਂਜੀ।
ਝੋਟੀ ਦੇ ਵਿੱਚ ਦੇਖਿਓ ਸਹੀ ਨਹੀਂ।
ਬਿਲਕੁਲ ਜੀ।
15-16 ਕਿਲੋ ਦਾ ਭਾਜੀ ਰਿਕਾਰਡ ਰਿਹਾ ਝੋਟੀ ਦਾ।
ਠੀਕ ਆ ਜੀ, ਠੀਕ ਆ ਜੀ।
ਅਸੀਂ ਭਾਜੀ ਮਾਲ ਸਾਰਾ ਘਰੋਂ ਫਿਰ ਕੇ ਲਿਆਈਦਾ।
ਅੱਛਾ ਜੀ।
ਸਾਡੇ ਕੋਲ ਸਾਰੇ ਵਪਾਰੀ ਭਰਾ ਮਾਲ ਖੜਦੇ ਵੇਚਣ ਵਾਲੇ।
ਚਲੋ ਠੀਕ।
ਉਹ ਮੁੜ ਕੇ ਵੀਡੀਓ ਬਣਾਉਂਦੇ ਆ ਤੇ 20-20, 40-40 ਹਜ਼ਾਰ ਰੁਪਈਆ ਵੱਧ ਮੁੱਲ ਦਾ ਦੱਸ ਦਿੰਦੇ ਆ।
ਆ ਚਲੋ। ਹਾਂਜੀ, ਹਾਂਜੀ। ਬਾਕੀ ਵੀਰੇ ਇਹਦਾ ਫਿਰ ਰੇਟ ਆਪਾਂ ਬਿਲਕੁਲ ਜਾਇਜ਼ ਜਾਇਜ਼, ਪਹਿਲੀ ਵੀਡੀਓ ਉੱਡਦੀਆਂ ਜਾਣ ਜਿਹੜੀਆਂ।
ਭਾਜੀ ਮੁੱਲ ਪਾਣਾ ਕਿ ਜਾਂ ਲੈਣ ਵਾਲੀ ਗੱਲ, ਇੱਕੋ ਗੱਲ ਕਰੀਏ, ਜੇ 100 ਦੀ 200 ਰੁਪਏ ਹੋਣੀ ਆ।
ਹਾਂ, ਬਿਲਕੁਲ, ਬਿਲਕੁਲ।
ਮੁੱਲ ਭਾਜੀ ਲੱਖ ਹੈ।
ਅੱਛਾ।
95।
ਹਾਂਜੀ।
90,000 ਦੀ ਝੋਟੀ ਦੇ ਦਾਂਗੇ ਭਾਜੀ। ਕੋਈ ਦੇ ਕੇ ਦਿਖਾਏ 90,000 ਦੀ ਝੋਟੀ।
90,000 ਦੀ ਝੋਟੀ, ਫੁੱਲ ਵੱਡੀ।
ਫੁੱਲ ਵੱਡੀ।
ਸਹੀ ਗੱਲ ਆ।
ਦੇ ਦਾਂਗੇ ਭਾਜੀ।
ਫੁੱਲ ਵੱਡੀ ਝੋਟੀ ਆ, ਵੇਖੋ ਵੀਰੇ।
ਜੇ ਭਾਜੀ ਸਿੰਗ ਦਾ ਖੋਪ ਨਾ ਮਾੜਾ ਜਿਹਾ ਹੋਏ ਤੇ ਝੋਟੀ 1.5 ਲੱਖ ਦੀ।
ਡੇਢ, ਪੱਕੀ ਗੱਲ ਵੀਰੇ।
ਹਾਂਜੀ। ਤੇ ਹੁਣ ਭਾਜੀ 90,000 ਦੇ ਦਾਂਗੇ।
ਚਲੋ।
ਤੇ ਵਿੱਚੋਂ 500 ਰੁਪਏ ਛੋਟ ਕਰ ਦਾਂਗੇ।
500 ਰੁਪਇਆ।
500 ਰੁਪਏ ਛੋਟ ਕਰ ਦਾਂਗੇ।
ਚਲੋ ਚਲੋ ਠੀਕ ਆ।
ਭੈਣ ਭਰਾ ਦਾ ਮਾਣ ਕਰ ਦਾਂਗੇ। ਹੋਰ ਭੈਣ ਭਰਾ ਮਾਣ ਫੋਨ ਹੋਰ ਕਰ ਦਾਂਗੇ।
ਚਲੋ ਠੀਕ ਹੈ, ਕੋਈ ਭੈਣ ਭਰਾ ਫੋਨ ਲਾਏ, ਮਾਣ ਤਾਣ ਕਰ ਬਾਕੀ ਵੀਰ ਜੀ ਫੁੱਲ ਵੱਡੀ।
ਮਾਣ ਤਾਣ ਜ਼ਰੂਰ ਕਰਾਂਗੇ ਭਾਜੀ। ਫੁੱਲ ਵੱਡੀ ਭਾਈ ਝੋਟੀ ਦਿਖਾਓ।
ਕਰਮ ਵਾਲੀ ਦੀ ਬਰੀਡ ਬਰੂਡ ਬੜੀ ਆ।
ਹਾਂਜੀ।
ਹਾਂ, ਰਾਜੀ ਰੂਜੀ ਸਾਂਭੀ।
ਬਾਕੀ ਭਾਜੀ ਇਹ ਝੋਟੀ ਦਾ, ਪਿੱਛੇ ਦਾ, ਭਾਰ ਦਾ, ਥਣਾਂ 'ਚ ਵਾਧ ਘਾਟ ਦਾ, ਫੁੱਲ ਮੇਰੀ ਗਰੰਟੀ ਹੋਏਗੀ ਜੀ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਫੁੱਲ ਬੜਾ ਫੁੱਲ।
ਆਹ ਕੀਤੀ ਗੱਲ।
ਫੁੱਲ, ਹਾਂਜੀ।
ਬਾਕੀ ਵੀਰੇ ਦੂਜੇ ਨੰਬਰ ਤੇ ਆ ਗਈ।
ਇਹ ਭਾਜੀ ਕੱਟੀ ਆ।
ਠੀਕ ਆ।
ਪਹਿਲਣ।
ਠੀਕ ਆ।
ਮੂੰਹ ਦੀ ਚਾਰ ਦੰਦ ਆ।
ਠੀਕ ਆ ਜੀ। ਇਹ ਵੀ
ਸੂਈ ਨੂੰ ਹੋਇਆ ਜੇ 5 ਜਾਂ 6 ਦਿਨ।
ਠੀਕ ਆ।
ਇਸ ਟਾਈਮ ਥੱਲੇ 8 ਲੀਟਰ ਬੋਲਾ ਤਿਆਰ ਆ ਜੀ।
ਠੀਕ ਆ ਜੀ।
8 ਲੀਟਰ ਬੋਲਾ ਤਿਆਰ ਜੇ।
8 ਲੀਟਰ ਬੋਲਾ ਤਿਆਰ ਆ ਇਹਦੇ ਕੋਲ।
ਹਾਂਜੀ, ਠੰਡੀ।
ਇਹ ਵੀਰੇ ਸੂਆ ਆ ਗਿਆ?
ਪਹਿਲਣ ਕੱਟੀ, ਚਾਰ ਦੰਦ ਭਾਜੀ।
ਠੀਕ ਆ ਜੀ, ਪਹਿਲਣ ਕੱਟੀ, ਚਾਰ ਦੰਦ।
ਹਾਂਜੀ।
ਇਹ ਵੀ ਕਰਮਾਂ ਵਾਲੀ ਚੱਡੇ ਦੀ ਬੜੀ
ਭਾਜੀ ਡੰਗਰ ਲਿਆਈਦਾ ਵੱਡਾ ਸੀ, ਛੋਟਾ ਡੰਗਰ ਹੀ ਲਿਆਂਦਾ ਜੀ।
ਠੀਕ ਆ, ਠੀਕ ਆ ਜੀ। ਇਹ ਵੀ ਚੰਗੀ ਝੋਟੀ ਆ ਗਈ, ਸਿੰਗਲ ਹੱਡੀ ਦੀ ਝੋਟੀ ਆ।
ਸਿੰਗਲ ਹੱਡੀ ਦੀ ਝੋਟੀ ਭਾਜੀ ਵੇਖੋ।
ਹਾਂਜੀ। ਸ਼ਾਹ ਕਾਲੀ ਮੋਹਰਾ ਦੀ ਝੋਟੀ। ਬਾਕੀ ਇਹਨੂੰ ਕਰਮਾਂ ਵਾਲੀ ਨੂੰ ਥੱਲੇ ਲੇਵਾ ਲੂਵਾ ਵੀ ਚੰਗਾ ਲੱਗਾ।
ਭਾਜੀ 8 ਲੀਟਰ ਦੁੱਧ 11-12 ਕਿਲੋ ਕਰੇਗੀ ਸਾਡੇ ਤੇ ਅੱਜ ਪੰਜਵਾਂ ਕਿ ਛੇਵਾਂ ਦਿਨ ਸੂਈ ਨੂੰ।
ਸਹੀ ਗੱਲ ਆ ਵੀਰੇ, ਕੱਦ ਕੁੱਦ ਵੀ ਫੁੱਲ ਵੱਡਾ ਹਾਂਜੀ।
ਫੁੱਲ ਵੱਡੀ ਭਾਜੀ, ਫੁੱਲ ਵੱਡੀ। ਡੰਗਰ ਭਾਜੀ ਅਸੀਂ ਲਿਆਈਦਾ ਘਰੋਂ, ਪਰ ਲਿਆਈਦਾ ਡੰਗਰ ਵੱਡਾ ਜੀ।
ਠੀਕ ਆ ਜੀ, ਠੀਕ ਆ। ਬਿਲਕੁਲ ਵੀਰੇ, ਇਹ ਤੇ ਗੱਲ ਹੈਗੀ, ਸਾਫ਼ ਪਸ਼ੂ ਲਿਆਉਂਦੇ ਆ ਨਾ।
ਹਾਂਜੀ।
ਦੇਖੋ ਧਿਆਨ ਨਾਲ।
ਬਾਕੀ ਭਾਜੀ ਕਿਤੇ ਚਵਾਈ ਦੇਖਿਓ। ਠੀਕ। ਤੇ ਝੋਟੀ ਨੂੰ ਕੋਈ ਔਲ ਦਾ ਨਹੀਂ ਪਤਾ, ਕੋਈ ਕੁਛ ਨਹੀਂ ਪਤਾ, ਠੰਡੀ ਧੀਰੀ।
ਠੀਕ ਆ ਜੀ।
ਹਾਂਜੀ।
ਥਣ ਥੁਣ ਵੀ ਇਹਨੂੰ ਬੜਾ।
ਮੈਂ ਕਹਿੰਦਾ ਭਾਜੀ ਕੋਈ ਗੱਲ ਕਰਨ ਵਾਲੀ ਨਹੀਂ ਤੇ ਚਾਰ ਦੰਦ ਭਾਜੀ ਮੂੰਹ ਦੀ ਆ।
ਠੀਕ ਆ ਜੀ।
ਹਾਂਜੀ।
ਠੀਕ ਆ। ਵੇਖੋ ਵੀਰੇ।
ਹਾਂਜੀ।
ਨਾੜਾਂ ਨੂੜਾਂ ਫੁੱਲ ਚੱਡੇ।
ਫੁੱਲ।
ਇਹਦਾ ਫਿਰ ਵੀਰੇ ਰੇਟ?
ਇਹਦਾ ਰੇਟ ਵੀ ਭਾਜੀ ਕੁਛ ਨਹੀਂ ਕਰਨਾ।
ਅੱਛਾ।
ਮੁੱਲ ਕਰੀਏ 85।
ਹਾਂਜੀ।
ਮੁੱਲ ਕਰੀਏ ਜੋ ਮਰਜ਼ੀ।
ਅੱਛਾ।
80,000 ਚੋਂ 1000 ਛੋੜ ਕਰ ਦਾਂਗੇ ਭਾਜੀ।
80,000 ਚੋਂ ਕਰ ਦਈਏ ਥੋੜਾ ਬਹੁਤਾ ਮਾਣ ਤਾਣ।
1000 ਰੁਪਇਆ ਛੋੜ ਕਰ ਦਾਂਗੇ। ਚਲੋ 1000 ਛੋੜ ਕਰ ਦਾਂਗੇ ਜੀ।
78।
78,000 ਝੋਟੀ ਦੇ ਦਾਂਗੇ।
ਵੇਖੋ ਵੀਰੇ, 78,000 ਦੀ ਫੁੱਲ ਵੱਡੀ ਝੋਟੀ।
ਅਸੀਂ ਇਹ ਪਹਿਲੀ ਵੀਡੀਓ ਆ, ਅਸੀਂ 1000 2-2000 ਨਾਲ ਡੰਗਰ ਪਾਇਆ ਪੇਟੇ ਨਾਲ।
ਠੀਕ ਆ ਜੀ।
ਕੋਈ 1000 2000, 1000 2000 ਉਹ ਚੋਂ, 1000 2000 ਇਹ ਚੋਂ, 1000 2000 ਉਹ ਚੋਂ।
ਬਿਲਕੁਲ, ਠੀਕ ਆ ਜੀ।
ਕੋਈ ਪਹਿਲੀ ਵੀਡੀਓ ਭਾਜੀ। ਤੇ ਇਹ ਗੱਲਬਾਤ ਆ।
ਬਿਲਕੁਲ, ਬਿਲਕੁਲ।
ਤੁਹਾਡੇ ਕੋਲ ਵਪਾਰੀ ਭਰਾ ਖੜਦੇ ਆ, ਅਸੀਂ ਵੀਡੀਓ ਜਦੋਂ ਦੇਖੀ ਨਾ, ਸਾਡੇ ਕੋਲ ਡੰਗਰ ਜਾਂਦੇ ਆ, ਅਸੀਂ ਦੇਖੀਦਾ ਆਪਣੋਂ 20-20, 30-30 ਹਜ਼ਾਰ ਦਾ ਮੁੱਲ ਜ਼ਿਆਦਾ ਕਰ ਛੱਡਦੇ ਆ।
ਇਹ ਤੇ ਗੱਲ ਹੈਗੀ।
ਠੀਕ ਨਹੀਂ ਜੀ?
ਹਾਂਜੀ।
ਤੇ ਕੋਈ ਗੱਲ ਨਹੀਂ ਭਾਜੀ, ਕੋਈ ਹੋਰ ਭੈਣ ਭਰਾ ਕਰੇਗਾ ਮਾਣ ਤਾਣ ਕਰ ਦਾਂਗੇ।
ਚਲੋ ਠੀਕ ਹੈ ਵੀਰੇ।
ਹਾਂਜੀ।
ਵੇਖੋ ਵੀਰੇ, ਫੁੱਲ ਵੱਡੀ ਚੰਗੀ ਦੁੱਧ ਦੱਧ ਭਰੀ ਜਾਊਗੀ, ਹਨਾ?
ਫੁੱਲ ਵੱਡੀ ਭਾਜੀ, ਕੱਟੀ ਮੇਰੇ ਸਾਥ ਦੇਖੋ। ਦੁੱਧ ਭਾਜੀ 10 ਲੀਟਰ, ਇਸ ਟਾਈਮ 8 ਲੀਟਰ ਦੀ ਗਰੰਟੀ ਆ ਭਾਜੀ।
ਠੀਕ ਆ ਜੀ।
ਕੋਈ ਫੁੱਲ ਗਰੰਟੀ ਹੋਏਗੀ 8 ਦੁੱਧ ਦੀ ਇਹਦੀ।
ਠੀਕ ਆ ਜੀ।
ਹਾਂਜੀ, ਹਾਂਜੀ।
ਗਾੜੀ ਆ ਗਈ ਵੀਰੇ।
ਇਹ ਭਾਜੀ ਮਹੀਂ ਦੂਜੇ ਸੂਏ ਸੂਈ ਹੈ ਝੋਟੀ।
ਠੀਕ ਆ ਜੀ, ਲੋਹੀ ਆ।
ਇਹ ਪਰਸੋਂ ਦੀ ਸੂਈ ਆ ਭਾਜੀ।
ਠੀਕ ਆ ਜੀ।
ਹਾਂਜੀ, ਲੋਹੀ ਝੋਟੀ ਆ ਗਈ।
ਲੋਹੀ ਝੋਟੀ।
ਇਹ ਥੱਲੇ ਕੋਈ ਬੋਲਾ ਹੀ ਹੋਏਗਾ ਤੇ 7-8, 8 ਕਿਲੋ ਬੋਲਾ ਸਟਾਰਟ ਹੈ ਜੀ।
ਅੱਛਾ ਜੀ, ਥਣ ਥੁਣ ਇਹਨੂੰ ਵੀ ਕਰਮਾਂ ਵਾਲੀ
ਭਾਜੀ ਬਹੁਤ ਵਧੀਆ, ਬਹੁਤ ਵਧੀਆ ਵੇਖੋ।
ਹਾਂ, ਇਹ ਵੀ ਜੱਤ ਵਾਲੀ ਝੋਟੀ ਆ ਗਈ।
ਜੱਤ ਵਾਲੀ ਝੋਟੀ ਭਾਜੀ। ਇਹ ਭਾਜੀ ਕੱਟੀ ਆ, ਮਗਰ ਕੱਟੀ ਆ, ਬਹੁਤ ਟਾਪ ਦੀ।
ਠੀਕ ਆ ਜੀ।
ਪਰਸੋਂ ਦੀ ਹੈ, ਕੱਲ ਦੀ ਸੂਈ ਦੀ।
ਇਹ ਵੀ ਵੀਰੇ ਫੁੱਲ ਵੱਡੀ ਝੋਟੀ ਆ।
ਡੰਗਰ ਭਾਜੀ ਹਾਲੇ ਵੇਖਦਾ ਫੁੱਲ ਵੱਡਾ ਜੀ।
ਹਾਂਜੀ, ਹਾਂਜੀ।
ਹਾਂਜੀ, ਲੋਕ ਨਿੱਕੀ ਨਿੱਕੀਆਂ ਝੋਟੀਆਂ ਦਾ ਭਾਜੀ ਇੰਨਾ ਮੁੱਲ ਕਰਦੇ ਆ।
ਬਿਲਕੁਲ, ਬਿਲਕੁਲ। ਥੱਲੇ ਦੀ ਇਹ ਵੀ ਕਰਮਾਂ ਵਾਲੀ ਚੰਗੀ ਸਾਫ਼ ਆ।
ਹਾਂਜੀ।
ਆ ਜਾਓ ਵੀਰੇ, ਲੈ ਆਓ। ਵੇਖੋ ਵੀਰੇ, ਥੱਲੇ ਵੀ ਕਰਮਾਂ ਵਾਲੀ ਟਾਫੀ ਡਾਈ ਖਾਂਦੀ।
ਇਹ ਭਾਜੀ 14-15 ਲੀਟਰ ਦੀ ਮਹੀਂ ਮਾਲਕ ਹੈ ਜੀ।
ਠੀਕ ਆ ਜੀ।
ਹਾਂਜੀ। ਕੱਟੀ ਭਾਜੀ ਮਗਰ ਬੜੀ ਸ਼ਾਨ ਦਿੱਤੀ ਹੈ।
ਠੀਕ ਆ ਜੀ।
ਹਾਂਜੀ।
ਬਾਕੀ ਮੇਰਾ ਭਰਾ ਮੈਂ ਬਾਕੀ ਮੇਰਾ ਭਰਾ ਇੱਥੇ ਆਓ, ਆਪਣੀ ਤਸੱਲੀ ਕਰ ਤਸੱਲੀ ਕਰਕੇ
ਭਾਜੀ, ਹਾਂਜੀ। ਤਸੱਲੀ ਕਰੋ ਭਾਜੀ ਫੁੱਲ। ਤਸੱਲੀ ਕਰੋ ਫੁੱਲ ਆਪਣੀ ਭਾਜੀ।
ਦੋ ਟਾਈਮ ਚੋ
ਦੋ ਡੰਗ ਚੋਵੋ, ਚਾਰ ਡੰਗ ਚੋਵੋ, ਰਹਿਣ ਦੀ, ਸਹਿਣ ਦੀ ਹਰ ਸੁਵਿਧਾ ਹੈਗੀ ਆ ਇੱਥੇ।
ਠੀਕ ਹੈ।
ਚਾਰ ਡੰਗ ਚੋਵੋ, ਪੰਜ ਡੰਗ ਚੋਵੋ। ਇਹ ਥੱਲੇ ਦੁੱਧ 8 ਕਿਲੋ ਜੇ।
ਠੀਕ ਹੈ।
ਇਹ ਬੋਲੇ ਤੋਂ 8 ਲੀਟਰ ਤੋਂ ਚੱਲੀ ਜੇ।
ਠੀਕ ਹੈ।
ਇਹਨੂੰ ਭਾਜੀ 4 ਜਾਂ 5 ਦਿਨ ਵਾਸਤੇ ਨੂੰ ਭਾਜੀ।
ਠੀਕ ਆ ਜੀ।
ਹਾਂਜੀ। ਤੇ
ਬਾਕੀ ਵੀਰ ਜੀ ਫੁੱਲ ਵੱਡੀਆਂ ਵੀਰੇ ਹੋਣਾਂ ਕੋਲ ਝੋਟੀਆਂ ਵਾ, ਹਨਾ?
ਤੇ
ਇੱਧਰ ਵੇਖਿਓ ਵੀਰੇ ਮਾੜਾ ਜਿਹਾ।
ਠੀਕ ਹੈ ਜੀ। ਬਾਕੀ ਵੀਰੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ।
ਇਹਦਾ ਭਾਜੀ ਮੁੱਲ ਦੱਸ ਦਈਏ?
ਹਾਂਜੀ, ਮੁੱਲ ਦੱਸ ਦਿਓ।
ਇਹਦਾ ਮੁੱਲ ਭਾਜੀ ਮੰਗਣ ਨੂੰ ਜੋ ਮਰਜ਼ੀ ਕਰੀਏ।
ਹਾਂਜੀ।
ਮੁੱਲ 90 ਕਰ ਲਈਏ, 85 ਕਰ ਲਈਏ।
ਅੱਛਾ ਜੀ।
ਇਹ ਮਹੀਂ ਦੇ ਦਾਂਗੇ 80,000 ਦੀ।
80,000 ਦੀ?
80,000 ਦੀ ਮਹੀਂ ਦੇ ਦਾਂਗੇ।
ਚਲੋ ਬਾਕੀ ਕੋਈ ਭੈਣ ਭਰਾ
ਕੋਈ ਭੈਣ ਭਰਾ ਫੋਨ ਕਰੇ, ਭੈਣ ਭਰਾ ਦਾ ਮਾਣ ਤਾਨ ਕਰ ਦਾਂਗੇ।
ਚਲੋ ਠੀਕ ਆ।
ਠੀਕ ਹੈ ਜੀ।
80,000 ਦੀ ਵੇਖੋ ਵੀਰ, ਫੁੱਲ ਵੱਡੀ ਝੋਟੀ ਆ ਵੀਰ ਹੁਣ ਅੱਜ ਸੇਲ ਹੀ।
ਭਾਜੀ ਇੱਕ ਵਾਰੀ ਫੇਰ ਕੈਮਰਾ 'ਚ ਸੇਲ ਹੀ ਆ।
ਇਹ ਦੀਵਾਲੀ ਦੇ ਆਫਰ ਹੀ ਆ।
ਦੀਵਾਲੀ ਆਫਰ ਆ ਭਾਜੀ, ਜਿਹੜਾ ਲੁੱਟ ਗਿਆ ਲੁੱਟ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਸਹੀ ਗੱਲ ਆ।
ਬਾਕੀ ਭਾਜੀ ਜਿਹੜਾ ਅਸੀਂ ਮੁੱਲ ਕੀਤਾ ਨਾ, ਉਹ ਇਹੋ ਜਿਹੀ ਝੋਟੀਆਂ ਅਸੀਂ ਦੇਖ ਰਹੇ ਫੋਨ ਤੇ ਭਾਜੀ, ਲੋਕੀ ਲੱਖ ਲੱਖ ਰੁਪਈਆ ਮੰਗਦੇ ਆ।
ਸਹੀ ਗੱਲ ਆ।
ਉਹ ਚੋਂ ਲੋਕੀ 1.5 ਲੱਖ ਰੁਪਈਆ ਮੰਗਦੇ ਆ।
ਬਿਲਕੁਲ ਵੀਰੇ।
ਠੀਕ ਨੀ ਜੀ?
ਪੱਕੀ ਗੱਲ।
ਤੇ ਅਸੀਂ ਪਹਿਲੀ ਵੀਡੀਓ ਬਣਾਈ ਆ ਤੇ ਮੁੱਲ ਅਸੀਂ ਜਾਇਜ਼ ਪਾਏ ਆ।
ਠੀਕ ਆ ਜੀ, ਠੀਕ ਆ।
ਤੇ ਕੋਈ ਗੱਲ ਨਹੀਂ ਭਾਜੀ, ਭਾਈ ਕੋਈ ਫੋਨ ਕਰੇਗਾ, ਹੋਰ ਵੀ ਭੈਣ ਭਰਾਵਾਂ ਦਾ ਮਾਣ ਤਾਨ ਕਰਾਂਗੇ ਜ਼ਰੂਰ।
ਚਲੋ ਠੀਕ ਆ।
ਹਾਂਜੀ।
ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਮੇਰਾ ਭਾਜੀ, ਪਿੰਡ ਮੇਰਾ ਮਗਰਮੁਦੀਆਂ ਜੀ।
ਠੀਕ ਹੈ ਜੀ।
ਪਿੰਡ ਮੇਰਾ ਦਰੰਗਲੇ ਰੋਡ ਤੇ, ਮੇਰਾ ਪਿੰਡ ਰੋਡ ਦੇ ਉੱਪਰ ਪਿੰਡ ਜੇ, ਗੁਰਦਾਸਪੁਰੋਂ 6 ਕਿਲੋਮੀਟਰ ਮੇਰਾ ਪਿੰਡ ਜੇ।
ਠੀਕ ਹੈ।
ਜਿਹੜਾ ਗੁਰਦਾਸਪੁਰ ਆਪਣਾ ਸ਼ਹਿਰ ਜੇ।
ਹਾਂਜੀ।
ਤੇ ਐਡਰੈਸ ਮੇਰਾ ਇਹੋ ਜਿਹਾ, ਮਗਰਮੁਦੀਆਂ ਪਿੰਡ, ਜ਼ਿਲ੍ਹਾ ਤਹਿਸੀਲ ਗੁਰਦਾਸਪੁਰ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
84278।
ਹਾਂਜੀ।
70305।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।